देवियों सज्जनों, सबसे पहले मैं आप सबको बधाई देना चाहता हूं, लेकिन देवी मेरे को कोई दिखाई नहीं दे रही है, क्या बात है। तो आज बात करते हैं EV e rickshaw, rocket, हाँ, रॉकेट ईवी ई रिक्शा के ऑफिस में हम सब इकट्ठे हुए हैं और इकट्ठे इसलिए हुए हैं कि ये हमारे जसवंत सिंह जी राठौड़, जो महान कलाकार, एक चढ़ते हुए सूरज की तरह कॉमेडियन है और आपके पंजाब के ही बाशिंदे हैं, लुधियाना के बाशिंदे हैं। इनका जो 22 तारीख को शो होने जा रहा है, उस शो के उपलक्ष्य में हम सब इकट्ठा हुए हैं। उसके बाद इसके बारे में जो जसवंत सिंह जी।
ਸਭ ਤੋਂ ਪਹਿਲਾਂ ਜੀ ਹੱਥ ਜੋੜ ਕੇ ਨਮਸਕਾਰ, ਸਤਿ ਸ੍ਰੀ ਅਕਾਲ। ਜਿੰਨੇ ਵੀ ਪ੍ਰਿੰਟ ਮੀਡੀਆ ਤੋਂ, ਪ੍ਰੈਸ ਤੋਂ ਸੱਜਣ ਇੰਨੀ ਗਰਮੀ 'ਚ ਆਪਣਾ ਟਾਈਮ ਕੀਮਤੀ ਲੈ ਕੇ ਆਏ ਆ, ਇਹਨਾਂ ਦੇ ਸਾਰਿਆਂ ਦੇ ਮੈਂ ਚਰਨਾਂ 'ਚ ਨਮਸਕਾਰ ਕਰਦਾ, ਕਿਉਂਕਿ ਲੁਧਿਆਣਾ ਮੇਰਾ ਜਨਮ ਸਥਾਨ ਹੈ, ਇਸੇ ਮਿੱਟੀ ਤੋਂ ਮੈਂ ਪੈਦਾ ਹੋਇਆ। ਤੇ ਇਸ ਦੇ ਨਾਲ ਹੀ ਮੈਂ thanks ਕਰਦਾ ਸਰਦਾਰ ਅਪਨਜੀਤ ਭਾਜੀ ਦਾ, ਰੌਕੇਟ ਈਵੀ ਦੇ ਪਰਿਵਾਰ ਤੋਂ ਸਾਡੇ, ਜਿਨ੍ਹਾਂ ਦੀ ਬਦੌਲਤ ਤੁਹਾਡੇ ਸਾਰਿਆਂ ਦੇ ਖੂਬਸੂਰਤ ਚਿਹਰੇ ਮੈਨੂੰ ਨਜ਼ਰ ਆਏ ਆ, ਤੇ ਇਹਨਾਂ ਦੀ ਪੂਰੀ ਟੀਮ ਦਾ। ਤੇ ਨਾਲ ਦੀ ਨਾਲ ਮੈਂ thanks ਕਰਦਾ ਲੋਕਮਨ ਪੰਜਾਬ, ਰਜਿੰਦਰ ਭਾਜੀ ਬੈਠੇ ਨੇ, ਵਿੱਕੀ ਭਾਜੀ ਸਾਹਮਣੇ ਨਜ਼ਰ ਆ ਰਹੇ ਨੇ, ਹੋਰ ਵੀ ਸਾਰੀ ਟੀਮ, ਕਿਉਂਕਿ ਮੇਰਾ ਇੱਥੋਂ ਹੀ ਮੈਂ ਉੱਠਿਆ ਜੀ, ਸਾਰਿਆਂ ਨੂੰ ਪਤਾ, ਕਹਿਣ ਦੀ ਲੋੜ ਨਹੀਂ, ਬਟ ਫਿਰ ਵੀ ਮੈਂ ਦੱਸਣਾ ਚਾਹੂੰਗਾ ਆਪਣਾ ਵਲਵਲਾ, ਕਿਉਂਕਿ ਇਹ ਲੁਧਿਆਣਾ ਦੀ ਮਿੱਟੀ, ਕੋਈ ਇੱਦਾਂ ਦੀ ਗਲੀ ਨਹੀਂ ਕੋਈ ਕੀਤਾ, ਬਟ ਉਹ 24 ਸਾਲ ਬਾਅਦ ਇੱਕ ਪ੍ਰੋਫੈਸ਼ਨਲ ਕਲਾਕਾਰ ਦੇ ਰੂਪ 'ਚ ਮੈਂ ਹੁਣ ਆਇਆ ਤੁਹਾਡੇ ਸਾਹਮਣੇ। ਤੇ ਉਹ ਸਾਰੀਆਂ ਗੱਲਾਂ, ਉਹ ਕਹਾਣੀਆਂ ਜਿਹੜੀਆਂ ਮੈਂ ਇਹ ਚਾਹਾਂਗਾ ਕਿ ਤੁਸੀਂ ਆਪਣੇ ਨਾਲ ਰਿਲੇਟ ਕਰੋਗੇ ਜੋ ਮੈਂ ਗੱਲਾਂ ਕਰਨੀਆਂ ਚਾਹੁੰਦਾ। ਤੇ ਤੁਹਾਡੇ ਆਸ਼ੀਰਵਾਦ ਨਾਲ ਪੂਰੀ ਦੁਨੀਆ ਭਰ 'ਚ ਸ਼ੋਜ਼ ਕੀਤੇ ਆ, ਵੱਡੇ ਵੱਡੇ ਚੈਨਲਾਂ 'ਚ ਤੁਸੀਂ laughter challenge, comedy circus, Kapil Sharma show, ਸਭ 'ਚ ਦੇਖਿਆ, ਪਿਆਰ ਦਿੱਤਾ ਹੈ, ਬਟ ਮਨ 'ਚ ਤਸੱਲੀ ਨਹੀਂ ਸੀ। ਕਹਿੰਦੇ ਆ ਗੁਰਬਾਣੀ ਦਾ ਇੱਕ ਤੁਕ ਹੈ ਕਿ ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਜਦੋਂ ਬੰਦੇ ਦੀ ਘਰੇ ਇੱਜ਼ਤ ਹੁੰਦੀ ਹੈ ਨਾ, ਉਹ ਅਸਲੀ ਇੱਜ਼ਤ ਹੁੰਦੀ ਹੈ। ਤੇ ਮੈਂ ਇਸੇ ਤਾਕ ਵਿੱਚ ਸੀ ਕਿ ਕਦੋਂ ਮੈਨੂੰ ਮੌਕਾ ਮਿਲੇ, ਮੈਂ ਆਪਣੇ ਲੁਧਿਆਣੇ ਸ਼ਹਿਰ 'ਚ ਪਰਫਾਰਮ ਕਰਾਂ। ਤੇ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਜਿਹੜਾ ਡਿਪਰੈਸ਼ਨ ਹੈ, ਟੈਨਸ਼ਨ ਹੈ, ਸਭ ਕੁਝ ਹੋਈ ਜਾਂਦਾ ਹੈ। ਸੋਸ਼ਲ ਮੀਡੀਆ ਬਹੁਤ ਹੈ ਐਂਟਰਟੇਨਮੈਂਟ ਵਾਸਤੇ, ਬਟ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਨੇ ਸਭ ਤੋਂ ਵੱਧ ਪਰੇਸ਼ਾਨ ਕੀਤਾ ਹੋਇਆ। ਤੇ ਉਸ ਦੇ ਵਿੱਚ ਸਟੈਂਡ ਅਪ ਕਾਮੇਡੀ ਜੇ ਨਿਕਲ ਕੇ ਆਈ ਆ, ਤੇ ਮੈਨੂੰ ਐਂ ਲੱਗਾ ਕਿ ਮੈਂ ਤਾਂ ਸ਼ੁਰੂਆਤ ਹੀ ਸਟੈਂਡ ਅਪ ਕਾਮੇਡੀ ਤੋਂ ਕੀਤੀ। ਸੋ ਮੇਰੇ ਮਨ 'ਚ ਵਲਵਲਾ ਸੀਗਾ ਕਿ ਮੈਂ ਇੱਕ ਸਟੈਂਡ ਅਪ ਸ਼ੋਅ ਕਰਾਂ, ਬਟ ਕਿਵੇਂ? ਉਹ ਫਿਰ ਕਹਿੰਦੇ ਜਦੋਂ ਤੁਸੀਂ ਝੰਡਾ ਚੱਕਦੇ ਹੋ ਇੱਕ ਜਜ਼ਬੇ ਦਾ, ਫਿਰ ਅੱਗੋਂ ਲੋਕ ਕਾਰਵਾਂ ਬਣਦਾ ਜਾਂਦਾ। ਜਿਵੇਂ ਅੱਜ ਆਪਾਂ ਸਾਰੇ ਸੱਜਣ ਬੇਲੀਆਂ ਨਾਲ ਬੈਠੇ ਹਾਂ, ਤੇ ਲੋਕਮਨ ਪੰਜਾਬ ਇਹਨਾਂ ਨਾਲ ਰਾਬਤਾ ਹੋਇਆ ਤੇ ਇਹਨਾਂ ਨੇ ਕਿਹਾ ਕਿ ਆਪਾਂ ਸ਼ੋਅ ਕਰਦੇ ਹਾਂ ਇੱਕ ਲੁਧਿਆਣੇ ਆਪਣੇ ਸ਼ਹਿਰ 'ਚ। ਤੇ ਸੂਫੀ ਪੀਰਾਂ ਦੇ ਸਰਤਾਜ, ਉਹ ਜਗ੍ਹਾ ਤੇ ਜਿਨ੍ਹਾਂ ਦਾ ਨਾਮ ਪੂਰੀ ਦੁਨੀਆ 'ਚ ਜਿੱਥੇ ਸਜਦਾ ਕਰਦੇ ਗੁਰੂ ਨਾਨਕ ਸਾਹਿਬ, ਉਹ ਜਿਹੜਾ ਭਵਨ ਹੈ ਜਿੱਥੇ ਕਦੇ ਟਿਕਟਾਂ ਲੈ ਕੇ ਅਸੀਂ ਵੀ ਸ਼ੋਅ ਦੇਖੇ ਹੈ, ਤੇ ਅੱਜ ਉੱਥੇ ਮੇਰਾ ਸ਼ੋਅ ਹੋਣ ਜਾ ਰਿਹਾ 22 ਜੂਨ ਸੈਚਰਡੇ 7 ਵਜੇ। ਉਹਦਾ ਨਾਂ ਹੈ ਜੀ VCR to PVR। ਹੁਣ ਜਿੰਨੇ ਵੀ ਬੰਦਿਆਂ ਦੇ ਚਿਹਰੇ ਥੋੜ੍ਹੀ ਥੋੜ੍ਹੀ ਸਮਾਈਲ ਆਈ, ਤੁਸੀਂ ਸਮਝ ਗਏ ਹੋਵੋਗੇ ਮੈਂ ਕਿਵੇਂ ਦੀ ਗੱਲ ਕਰਨ ਲੱਗਾ, ਕਿਉਂਕਿ ਅੱਜ ਕੱਲ੍ਹ ਅਕਸਰ ਸਾਨੂੰ ਸਵਾਲ ਪੁੱਛਦੇ ਆ ਰਿਪੋਰਟਰ ਕਿ ਭਾਜੀ ਸਟੈਂਡ ਅਪ ਕਾਮੇਡੀ ਜਿਹੜੀ ਕਾਮੇਡੀ ਆ ਡਬਲ ਮੀਨਿੰਗ ਹੋ ਗਈ ਹੈ, ਦੁਅਰਥੀ ਹੋ ਗਈ ਆ। ਮੈਂ ਕਿਹਾ ਮੈਂ ਤਾਂ ਆਪਣੇ ਉਸਤਾਦ ਤੋਂ ਇੱਕੋ ਗੱਲ ਸਿੱਖੀ ਆ ਕਿ ਜਦੋਂ ਬੰਦੇ ਦੋ ਬਹਿਸ ਕਰਦੇ ਆ, ਵਿਚਾਰ ਕਰਦੇ ਆ, ਜਦੋਂ ਉਹਨਾਂ ਕੋਲ ਕ੍ਰੀਏਟੀਵਿਟੀ ਸ਼ਬਦ ਖਤਮ ਹੋ ਜਾਂਦੇ, ਗਾਲਾਂ ਤੇ ਆ ਜਾਂਦੇ ਆ, ਠੀਕ ਹੈ। ਤੇ ਅਸੀਂ ਇਹ ਸ਼ੁਰੂ ਹੋਏ ਆ, ਮੈਂ ਉਹ ਗੱਲਾਂ ਕਰਾਂਗਾ ਜ਼ਮੀਨ ਨਾਲ ਜੁੜੀਆਂ, ਜਿਹੜੀ ਸਾਰੇ ਬੰਦਿਆਂ ਦੀ ਕਹਾਣੀ ਹੈ। ਤੇ ਇਸ ਕਰਕੇ ਮੈਂ ਚਾਹੁੰਦਾ ਕਿ ਤੁਸੀਂ ਆਪਣੇ ਪ੍ਰਿੰਟ ਮੀਡੀਆ ਪ੍ਰੈਸ ਰਾਹੀਂ ਇਹ ਲੋਕਾਂ ਤੱਕ ਪਹੁੰਚਾਓ ਕਿ ਮੈਂ ਲੁਧਿਆਣੇ ਦਾ ਬੱਚਾ ਤੁਹਾਡੇ ਤੋਂ ਆਸ਼ੀਰਵਾਦ ਲੈਣ ਆਇਆ। ਤੇ 22 ਜੂਨ ਨੂੰ ਤੁਸੀਂ ਸਾਰਿਆਂ ਨੇ ਆਪਣੇ ਦੋਸਤਾਂ ਨਾਲ, ਪੁਰਾਣੇ ਮਿੱਤਰਾਂ ਨਾਲ, ਪੁਰਾਣੇ ਦੋਸਤਾਂ ਨੂੰ ਲੱਭੋ ਜਿਹੜੇ WhatsApp ਤੇ ਗਰੁੱਪ ਬਣੇ, ਕਦੇ ਹੈਲੋ ਹਾਈ ਨਹੀਂ ਹੁੰਦੀ ਪਰ ਕਦੇ, ਹੈ ਨਾ, ਉਹ ਦੋਸਤਾਂ ਨੂੰ ਬੁਲਾਓ, ਫੈਮਿਲੀ ਨੂੰ ਬੁਲਾਓ, ਠੀਕ ਹੈ, ਤਾਂ ਕਿ ਤੁਸੀਂ ਸ਼ੋਅ ਨੂੰ ਇੰਜੋਏ ਕਰ ਸਕੋ। ਤੇ ਅੱਜ ਕੱਲ੍ਹ ਗਰਮੀਆਂ ਚੱਲਦੀਆਂ ਪਈਆਂ, ਗਰਮੀਆਂ 'ਚ ਬੰਦੇ ਜਾਂ ਘੁੰਮਣ ਗਏ ਹੋਏ ਆ ਜਾਂ ਜਾਣ ਦੀ ਤਿਆਰੀ ਕਰ ਰਹੇ ਆ। ਜਿਹੜੇ ਤਿਆਰੀ ਕਰ ਰਹੇ ਹੋ ਰੁਕ ਜਾਓ 22 ਤਰੀਕ ਨੂੰ, ਜਿਹੜੇ ਗਏ ਹੋਏ ਉਹ ਆ ਜਾਓ, ਠੀਕ ਹੈ, ਕਿਉਂਕਿ ਮੈਂ ਤੁਹਾਨੂੰ ਐਸੀ ਜਗ੍ਹਾ ਤੇ ਘੁਮਾ ਕੇ ਲਿਆਵਾਂਗਾ 2 ਘੰਟੇ ਕਿ ਉਸ ਤੋਂ ਬਾਅਦ ਬੱਚਨ ਸਾਹਿਬ ਨੂੰ ਫੜ ਲਿਓ ਇਹਨਾਂ ਨੂੰ, ਕਿਉਂਕਿ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਫਿਲਮ ਦੇਖੀ ਸੀ VCR ਤੇ ਮਰਦ, ਤੇ ਉਹ ਦੇਖ ਕੇ ਮੈਂ ਸੋਚਿਆ ਮੈਂ ਵੱਡਾ ਹੋ ਕੇ ਟਾਂਗੇ ਵਾਲਾ ਬਣਾਂਗਾ, ਤੇ ਫਿਰ ਮੈਂ ਕੁਲੀ ਦੇਖੀ, ਮੈਂ ਕਿਹਾ ਕੁਲੀ ਬਣਾਂਗਾ। ਇਹ ਆਸ਼ੀਰਵਾਦ ਕਹਿ ਲਓ। ਅੱਜ ਦੇਖੋ ਮੇਰਾ ਪਹਿਲਾ ਸ਼ੋਅ ਤੇ ਬੱਚਨ ਸਾਹਿਬ ਦਿੱਲੀ ਤੋਂ ਸਪੈਸ਼ਲ ਆਸ਼ੀਰਵਾਦ ਦੇਣ ਆਏ ਆ। ਫਰਕ ਇੰਨਾ ਹੈ ਕਿ ਉਹਨਾਂ ਦੇ ਬਲੂ ਟਿਕ ਲੱਗੀ, ਇਹਨਾਂ ਦੇ ਨਹੀਂ ਲੱਗੀ, ਇਹਨਾਂ ਦੇ ਵੈਸੇ ਨੀਲ ਪਏ ਹੋਏ ਆ, ਕਿਉਂਕਿ ਬੱਚਨ ਸਾਹਿਬ ਉਹ ਤਾਂ ਹੱਥ ਆਉਂਦੇ ਨਹੀਂ, ਆ ਜਾਂਦੇ ਲੋਕਾਂ ਦੇ ਹੱਥ, ਉਹ ਕਹਿੰਦੇ ਫੈਨ ਫੋਟੋ ਕਰਾਉਂਦੇ। ਤੇ ਬੜਾ ਪਿਆਰ ਖੱਟਿਆ, ਮੈਨੂੰ ਆਸ਼ੀਰਵਾਦ ਦੇਣ ਆਇਆ ਬੱਚਨ ਸਾਹਿਬ, thank you so much. Amit ji, ਹਾਂਜੀ।
Jaswant ਜੀ, ਸਵਾਲ ਹੈ, ਇਹ ਆਈਡੀਆ ਕਿੱਦਾਂ ਆਇਆ?
ਪਹਿਲਾਂ ਤਾਂ ਮੈਂ ਕਲੀਅਰ ਕਰਦਾ, ਪਲੇ ਨਹੀਂ ਹੈ ਇਹ, ਸਟੈਂਡ ਅਪ ਕਾਮੇਡੀ ਸ਼ੋਅ ਹੈ, ਫੁੱਲ ਫਲੈਜ, ਜਿਵੇਂ ਇੰਗਲਿਸ਼ ਸਟਾਈਲ ਹੁੰਦਾ ਹੈ ਕਿ ਇੱਕ ਬੰਦਾ ਤੁਹਾਨੂੰ ਪਰਫਾਰਮ ਕਰਕੇ ਹਸਾਉਂਦਾ ਹੈ। ਤੇ ਇਹ ਗੁਰੂ ਨਾਨਕ ਭਵਨ ਹੋ ਰਿਹਾ ਜੀ 22 ਜੂਨ ਨੂੰ ਸੈਚਰਡੇ 7 ਵਜੇ ਉੱਪਰ ਸਟਾਰਟ ਹੋ ਜਾਣਾ। ਤੇ ਇਸ ਕਰਕੇ ਸਾਰਿਆਂ ਨੂੰ ਤਰਜੀਹ ਦਿੰਦਾ ਕਿ 6:15 6:30 ਗੇਟ ਓਪਨ ਹੋ ਜਾਣਗੇ, ਕਿ ਟਾਈਮ ਨਾਲ ਪਹੁੰਚਿਓ, ਕਿਉਂਕਿ ਉੱਦਣ ਵੀਕਐਂਡ ਹੈ ਤੇ ਰਸ਼ ਹੋਏਗਾ, ਕਿ ਟਾਈਮ ਨਾਲ ਆਪਾਂ ਸ਼ੋਅ ਸਟਾਰਟ ਕਰੀਏ ਤੇ ਫਿਰ ਟਾਈਮ ਨਾਲ ਸਾਰੇ ਘਰੇ ਵੀ ਪਹੁੰਚ ਜਾਣ।
ਸਰ, ਟਿਕਟਾਂ ਕਿੱਥੇ ਅਵੇਲੇਬਲ ਹੋਣਗੀਆਂ?
ਟਿਕਟ ਸਰ ਇਹਦੀਆਂ ਜਿਹੜੀ ਬੁੱਕ ਮਾਈ ਸ਼ੋਅ ਤੋਂ ਤੁਸੀਂ ਆਪਣੀ ਰਿਜ਼ਰਵ ਕਰਾ ਸਕਦੇ ਹੋ। ਤੇ ਬਾਕੀ ਜਿਵੇਂ ਰਜਿੰਦਰ ਭਾਈ ਨੇ ਦੱਸਿਆ ਡਿਟੇਲ ਦੇ ਨਾਲ ਕਿ ਤੁਸੀਂ ਜਿਹੜਾ ਹੁਣੇ ਕਰਾਏਗਾ ਉਹਨੂੰ ਫਿਰ ਸਪੈਸ਼ਲ ਕੋਈ ਸਰਪ੍ਰਾਈਜ਼ ਹੈ।
ਤੇ ਕੀ ਮਤਲਬ
ਤੇ ਸਰ, ਥੀਮ ਕੀ ਹੈ ਸਰ ਪਲੇ ਦੀ?
ਥੀਮ ਸਰ ਇਹ ਹੈ ਕਿ ਜਿਹੜੇ ਅਕਸਰ ਮੈਂ ਸਟੈਂਡ ਅਪ ਕਾਮੇਡੀ 'ਚ ਮੈਨੂੰ ਘੱਟੋ ਘੱਟ 18-19 ਸਾਲ ਹੋ ਗਏ, ਤੇ ਇੱਕ ਸਵਾਲ ਸਾਨੂੰ ਹਮੇਸ਼ਾ ਪੁੱਛਿਆ ਜਾਂਦਾ ਕਿ ਡਬਲ ਮੀਨਿੰਗ ਜਿਹੜੀ ਕਾਮੇਡੀ ਆ ਗਈ ਉਹਦੇ ਬਾਰੇ ਕੀ ਕਹੋਗੇ? ਮੈਂ ਕਿਹਾ ਮੈਂ ਦੇਖਦੇ ਨਹੀਂ, ਮੈਂ ਕੀ ਕਹਾਂ, ਮੈਂ ਕਰਦਾ ਹੀ ਨਹੀਂ। ਮੈਂ ਜੋ ਕਰਦਾ ਮੈਂ ਉਹ ਦੱਸਣ ਆ ਰਿਹਾ ਫੁੱਲ ਫਲੈਜ ਉਸੇ ਤਰੀਕੇ ਨਾਲ, ਕਿਉਂਕਿ ਅਸੀਂ ਸ਼ੋਅ ਕਰਦੇ ਹਾਂ ਪੂਰੀ ਦੁਨੀਆ 'ਚ। ਮੈਂ ਹੁਣੇ UK ਜਾ ਕੇ ਆਇਆ ਟੂਰ ਕਪਿਲ ਭਾਜੀ ਨਾਲ, ਤੇ ਮੈਂ ਦੇਖਿਆ ਕਿ ਫੈਮਿਲੀ ਓਰੀਐਂਟਡ ਉੱਥੇ ਗੱਲਾਂ ਹੁੰਦੀਆਂ, ਬਹੁਤ ਲੋਕੀ ਇੰਜੋਏ ਕਰਦੇ ਆ। ਬਟ ਕਿਤੇ ਨਾ ਕਿਤੇ ਕਿ ਜਿਹੜੀ ਸਾਡਾ ਲਾਫਟਰ ਤੋਂ ਸਟਾਰਟ ਹੋਇਆ ਸੀ ਕਿ ਉਹਦੀ ਆਡੀਅੰਸ ਕਿਤੇ ਨਾ ਕਿਤੇ ਉਹ ਨਹੀਂ ਹੈਗੀ, ਲੋਕਾਂ ਨੂੰ ਪਤਾ ਨਹੀਂ ਹੈ ਵੀ ਇੱਦਾਂ ਦੇ ਵੀ ਸ਼ੋਅ ਹੁੰਦੇ ਆ। ਤੇ ਮੈਂ ਆਪਣੇ ਇਹ ਬੰਬੇ ਵੀ ਕਰਨਾ ਚਾਹੁੰਦਾ ਸੀ ਪਹਿਲਾਂ, ਬਟ ਮੈਂ ਕਿਤੇ ਨਾ ਕਿਤੇ ਲੱਗਾ ਕਿ ਮੈਂ ਯਾਰ ਉਸੇ ਜਗ੍ਹਾ ਤੋਂ ਸ਼ੁਰੂ ਕਰਾਂ ਜਿੱਥੋਂ ਮੈਂ ਸ਼ੁਰੂਆਤ ਕੀਤੀ ਹੈ, ਜਿੱਥੇ ਮੇਰੇ ਆਪਣੇ ਲੋਕ ਹੈ, ਕਿ ਨਾਲੇ ਪਤਾ ਲੱਗੇਗਾ ਅਸੀਂ ਕਿੰਨਾ ਕੁ ਕਿੰਨੇ ਕੁ ਪਾਣੀ 'ਚ ਹੈਗੇ ਆ। ਤੇ ਸ਼ੋਅ ਦਾ ਜਿਹੜਾ ਥੀਮ ਹੈ VCR to PVR ਹੈ, ਕਿ ਉਹ 30 ਸਾਲਾਂ ਦੀ ਜਰਨੀ ਹੈ ਕਿ ਜਦੋਂ ਲੈਂਡਲਾਈਨ ਫੋਨ ਹੁੰਦੇ ਸੀਗੇ ਤੇ ਅੱਜ ਮੋਬਾਈਲ ਆ ਗਿਆ, ਠੀਕ ਹੈ। ਜਦੋਂ ਦੂਰਦਰਸ਼ਨ ਦੇ ਐਂਟੀਨੇ ਘੁੰਮਦੇ, ਅੱਜ ਬੰਦਾ ਘੁੰਮਿਆ ਫਿਰਦਾ ਰੀਲਾਂ 'ਚ, ਹੈ ਨਾ। ਤੇ ਇਹਦੇ ਤੇ ਸਾਰੀ ਜਰਨੀ ਤੇ ਹੈ ਕਿ ਜਿਹੜਾ ਬੰਦਾ ਆਏਗਾ ਉਹ 2 ਘੰਟੇ ਲਈ, ਮੈਂ ਦਾਅਵਾ ਕਰਦਾ, ਮੈਂ ਨਹੀਂ, ਮੇਰੇ ਉਸਤਾਦ ਕਰਦੇ, ਮੈਂ ਤਾਂ ਪਰਫਾਰਮ ਕਰਾਂਗਾ, ਵੱਡੀ ਗੱਲ ਨਹੀਂ ਕਰੂੰਗਾ। ਜਿਨ੍ਹਾਂ ਨੇ ਵੀ ਉਹ ਸ਼ੋਅ ਡਿਸਕਸ ਕੀਤਾ, ਜਿਨ੍ਹਾਂ ਨੂੰ ਮੈਂ ਸੁਣਾਇਆ, ਉਹ ਕਹਿੰਦੇ ਵੀ ਤੂੰ ਦੂਜੀ ਦੁਨੀਆ 'ਚ ਲੈ ਗਿਆ ਸਾਨੂੰ, ਜਿਹੜੀਆਂ ਵੀ ਗੱਲਾਂ ਕੀਤੀਆਂ। ਤੇ ਮੈਂ ਉਹ ਚਾਹੁੰਦਾ ਕਿ ਜਿਹੜਾ ਅੱਜ ਰੀਲਾਂ ਤੇ ਆਪਾਂ ਸੋਸ਼ਲ ਮੀਡੀਆ ਤੇ ਐਂਟਰਟੇਨ ਲੱਭਦੇ ਹਾਂ ਕਿਤੇ ਨਾ ਕਿਤੇ, ਬਟ ਪਰੇਸ਼ਾਨ ਹੈ, ਤੇ ਤੁਸੀਂ ਮੋਬਾਈਲ ਨੂੰ ਆਫ ਕਰਕੇ 2 ਘੰਟੇ ਲਈ ਬਸ ਆਉਣਾ, ਤੇ ਬਾਕੀ ਬਾਅਦ 'ਚ ਫਿਰ ਤੁਸੀਂ ਕਮੈਂਟ ਤਾਂ ਹੈਗਾ ਹੀ ਹੈ ਫਿਰ ਸੋਸ਼ਲ ਮੀਡੀਆ ਤੇ।
ਸਰ, ਹੋਰ ਕੌਣ ਕੌਣ ਹੋਊਗਾ ਪਲੇ 'ਚ ਤੁਹਾਡੇ ਨਾਲ?
ਇਹਦੇ ਵਿੱਚ ਸਰਪ੍ਰਾਈਜ਼ ਹੈ। ਬੇਸਿਕਲੀ ਤਾਂ ਵਨ ਮੈਨ ਸ਼ੋਅ ਹੈ, ਬਟ ਤੁਹਾਡੇ ਵਾਸਤੇ ਦੋ ਤਿੰਨ ਆਰਟਿਸਟ ਆਪਾਂ ਹੈਗੇ ਆ ਜਿਹੜਾ ਤੁਹਾਡਾ ਉਹ ਵੀ ਐਂਟਰਟੇਨ ਕਰਨਗੇ, ਕਿਉਂਕਿ ਬਸ ਸਾਹ ਵੀ ਦਵਾਉਣਾ ਹੁੰਦਾ ਨਾ ਬੰਦੇ ਨੂੰ। ਤੇ ਬਾਕੀ ਫੁੱਲ ਫਲੈਜ ਹੋਏਗਾ, 2 ਘੰਟੇ ਲਈ ਤੁਸੀਂ ਬਿਲਕੁਲ ਭੁੱਲ ਜਾਓਗੇ ਦੁਨੀਆ ਵੀ ਕੀ ਹੋ ਰਿਹਾ।
2 ਘੰਟਿਆਂ ਬਾਅਦ ਬੰਦਿਆਂ ਦਾ ਕਿੱਦਾਂ ਦਾ ਰਿਐਕਸ਼ਨ ਹੋਊਗਾ?
ਇਹ ਤਾਂ ਭਾਈ ਹੁਣ ਮੈਂ ਪਹਿਲਾਂ ਨਹੀਂ ਨਾ ਕਹਿ ਸਕਦਾ, ਵੱਡੀ ਗੱਲ। ਰਿਐਕਸ਼ਨ ਬਸ ਜਿੱਦਾਂ ਹੁਣ ਤੁਹਾਡਾ ਥੋੜ੍ਹਾ ਜਿਹਾ ਆਇਆ, ਇਦਾਂ ਦਾ ਹੀ ਹੋਏਗਾ, ਦੰਦ ਦਿਖਣਗੇ ਜਿਵੇਂ ਤੁਸੀਂ ਥੋੜ੍ਹਾ ਹੱਸੇ ਹੋ। ਮੈਂ ਬਸ ਉਹੀ ਜਿਵੇਂ ਪਾਸੀ ਭਾਈ ਨੇ ਕਿਹਾ, ਕਹਿੰਦੇ ਤੁਸੀਂ ਆਪਣੇ ਕੰਮ ਦੇ ਮਾਸਟਰ ਹੋ, ਮੈਂ ਆਪਣੇ ਕੰਮ ਦਾ। ਮੈਂ ਜਦੋਂ ਸਟੇਜ ਤੇ ਜਾਂਦਾ, ਮੈਂ ਚਾਹੁੰਦਾ ਲੋਕਾਂ ਦੇ ਦੰਦ ਹੀ ਦਿਖਣ, ਹਾਲਾਂਕਿ ਮੈਂ ਡੈਂਟਿਸਟ ਨਹੀਂ ਹਾਂ, ਬਟ ਮੈਂ ਚਾਹੁੰਦਾ ਉਹ ਦੰਦ ਦੇਖਦੇ ਤੇ ਮੇਰੀ ਦੁਕਾਨਦਾਰੀ ਚੱਲਦੀ। ਮੈਂ ਚਾਹੁੰਦਾ ਲੋਕੀ ਹੱਸਣ, ਆਪਣੀ ਟੈਨਸ਼ਨ ਭੁੱਲਣ ਤੇ ਅਗਲੇ ਦਿਨ ਬਿਨਾਂ ਕਹੇ ਆਪਣੇ ਸੋਸ਼ਲ ਮੀਡੀਆ ਤੇ ਉਹਦੇ ਬਾਰੇ ਲਿਖਣ ਤੇ ਲਿਖਣਗੇ।
ਤੇ ਪਬਲਿਕ ਨੂੰ ਸਰ ਕੀ ਕਹਿਣਾ ਚਾਹੋਗੇ?
ਪਬਲਿਕ ਨੂੰ ਮੈਂ ਕਹਿਣਾ ਚਾਹੂੰਗਾ ਆਪਣਾ ਧਿਆਨ ਰੱਖੋ। ਤੇ ਜਿਵੇਂ ਕਿ ਅੱਜ ਜਿਹੜੀ ਜਗ੍ਹਾ ਤੇ ਆਪਾਂ ਬੈਠੇ ਹਾਂ, ਇਹ ਜਿਵੇਂ ਭਾਜੀ ਅਪਨਜੀਤ ਭਾਜੀ, ਇਹਨਾਂ ਦਾ ਜਿਹੜਾ ਮੋਟਿਵ ਬੜਾ ਵਧੀਆ ਨਾ ਕਿ ਰੁੱਖ ਲਗਾਓ ਜ਼ਿਆਦਾ ਤੋਂ ਜ਼ਿਆਦਾ। ਤੇ ਮੈਂ ਇਹੀ ਚਾਹੁੰਦਾ ਵੀ ਗਰਮੀ ਬੜੀ ਹੋ ਗਈ, ਦੇਖੋ ਏਸੀ 'ਚ ਵੀ ਗਰਮੀ ਆ ਰਹੀ ਆ, ਤੇ ਇਹ ਸਭ ਇਸ ਕਰਕੇ ਹੋ ਰਿਹਾ ਕਿਉਂਕਿ ਬਾਕੀ ਚੀਜ਼ਾਂ ਵੱਲ ਆਪਾਂ ਧਿਆਨ ਦੇ ਰਹੇ ਹਾਂ। ਕਿਤੇ ਨਾ ਕਿਤੇ ਆਪਾਂ ਜਿਹੜੇ ਪੇੜ ਪੌਦੇ ਆ, ਆਪਣਾ ਜਿਹੜਾ ਲੁਧਿਆਣਾ ਗ੍ਰੀਨ ਸਿਟੀ ਆਪਾਂ ਕਹਿੰਦੇ ਆ, ਉਹ ਘਟਦੀ ਜਾ ਰਹੀ ਆ। ਤੇ ਹੱਥ ਜੋੜ ਕੇ ਬੇਨਤੀ ਆ, ਬਾਕੀ ਹਾਸੇ ਠੱਠੇ ਵੀ ਤਾਂ ਹੀ ਆ ਜੇ ਸਾਡਾ ਵਾਤਾਵਰਨ ਸਵੱਛ ਹੈ, ਜੇ ਸਾਡਾ ਆਲਾ ਦੁਆਲਾ ਸਹੀ ਹੈ।
ਠੀਕ ਹੈ sir.
Thank you.
ਇੱਕ ਮਿੰਟ, ਇੱਕ।
ਬਹੁਤ ਖੁਸ਼ ਹਾਂ, ਸਾਡੇ ਭਰਾ ਲੁਧਿਆਣੇ ਤੋਂ ਨੇ ਔਰ ਪਹਿਲੀ ਵਾਰ ਇੱਥੇ ਸ਼ੋਅ ਕਰਨ ਜਾ ਰਹੇ ਨੇ ਔਰ ਅਸੀਂ ਇਹਨੂੰ ਫੁੱਲ ਸਪੋਰਟ ਕਰ ਰਹੇ ਹਾਂ as a team, as a member. ਇਹ ਸਾਡੇ ਫੈਮਿਲੀ ਮੈਂਬਰ ਨੇ, ਸਾਡੇ ਆਫਿਸ ਆਏ, ਸਾਨੂੰ ਬਹੁਤ ਖੁਸ਼ੀ ਹੈ। ਅਸੀਂ ਪੂਰੇ ਸ਼ੋਅ ਨੂੰ ਸਪੋਰਟ ਕਰ ਰਹੇ ਹਾਂ ਔਰ ਸਾਡੀ ਪੂਰੀ ਟੀਮ ਇਨਕਲੂਡਿੰਗ 50 ਟੂ 60% ਅਸੀਂ ਸਾਰੇ ਉੱਥੇ ਜਾ ਰਹੇ ਹਾਂ ਤੁਹਾਡੇ ਨਾਲ।
ਕਿਆ ਬਾਤ ਹੈ ਭਾਈ, ਕਿਆ ਤੇ।
ਹੋਰ ਦੱਸੋ।
ਮੇਰਾ ਨਮਸਕਾਰ। ਜੋ ਵੀ ਪ੍ਰੈਸ ਤੋਂ ਆਏ ਨੇ ਦੋਸਤ, ਜੋ ਵੀ ਮੇਰੇ ਦੋਸਤ ਪ੍ਰੈਸ ਤੋਂ ਆਏ ਨੇ, ਸਾਰਿਆਂ ਨੂੰ ਮੇਰਾ ਨਮਸਕਾਰ। ਮੈਂ ਲੋਕਮਨ ਤੋਂ ਆਇਆ ਤੇ ਇਹ ਜੋ 22 ਤਾਰੀਖ ਨੂੰ ਸ਼ੋਅ ਹੋਣ ਜਾ ਰਿਹਾ, ਇਹਦੀਆਂ ਜੋ ਟਿਕਟਾਂ ਨੇ, ਜੋ ਸੀਟ ਤੁਸੀਂ ਆਪਣੀ ਰਿਜ਼ਰਵ ਕਰ ਸਕਦੇ ਹੋ, ਉਹ ਬੁੱਕ ਮਾਈ ਸ਼ੋਅ ਤੋਂ ਕਰ ਸਕਦੇ ਹੋ। ਉਹਦਾ ਲਿੰਕ ਤੁਹਾਨੂੰ ਜਿਸ ਕਿਸੇ ਨੂੰ ਚਾਹੀਦਾ ਹੋਏਗਾ ਮਿਲ ਜਾਏਗਾ। ਬਾਕੀ ਤੁਸੀਂ ਜਾਓਗੇ ਤੇ ਤੁਹਾਨੂੰ ਬੜਾ ਕਾਮੇਡੀ ਵਾਲੇ ਜਿਹੜੇ ਸੈਕਸ਼ਨ ਦੇ ਵਿੱਚ ਸਭ ਤੋਂ ਉੱਪਰ ਮਿਲੇਗਾ। ਇਹਨਾਂ ਨੂੰ ਬਹੁਤ ਪਿਆਰ ਕਰਦੇ ਨੇ ਲੋਕ, ਤਾਂ ਹੀ ਜ਼ਿਆਦਾ ਤੋਂ ਜ਼ਿਆਦਾ ਲਾਈਕ ਕੀਤਾ ਲੋਕਾਂ ਨੇ, ਕਾਫੀ ਮਿਲੇਗਾ ਜੀ। ਧੰਨਵਾਦ।